ਚੋਣਾਂ ਤੋਂ ਪਹਿਲਾਂ ਗੈਂਗਸਟਰ ਦਾ ਖਾਤਮਾ ਕਰਨ ਲਈ Congress ਦਾ ਏਜੰਡਾ ਸੀ, ਪਰ ਅੱਜ ਸੱਤਾ ਵਿੱਚ ਆਉਣ ਤੋਂ ਬਾਅਦ ਗੈਂਗਸਟਰ ਬੇਖੌਫ ਹੋ ਕੇ ਆਪਣੀਆਂ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਹਨ। ਮੋਗਾ ਦੇ ਪਿੰਡ ਨੱਥੂਵਾਲਾ ਗਰਬੀ ਦੇ ਨੌਜਵਾਨ ਨਾਲ ਵੀ ਗੈਂਗਸਟਰਾਂ ਨੇ ਕੁਝ ਅਜਿਹਾ ਹੀ ਕੀਤਾ ਹੈ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਨੌਜਵਾਨ ਨੂੰ ਗੈਂਗਸਟਰ ਨੇ ਜਲੰਧਰ ਸੱਦ ਕੇ ਨਿਰਵਸਤਰ ਕਰਕੇ ਕੁੱਟਿਆ ਹੈ। ਜ਼ਖਮੀ ਹੋਏ ਨੌਜਵਾਨ ਨੂੰ ਮੋਗਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪੁਲਿਸ ਦੇ ਮੁਤਾਬਕ ਸੁੱਖਾ ਕਾਹਲਵਾਂ ਗਰੁੱਪ ਦੇ ਗੈਂਗਸਟਰਾਂ ਨੇ ਨੌਜਵਾਨ ਦੀ ਕੁੱਟਮਾਰ ਕਰਕੇ ਉਸ ਤੋਂ ਗੈਂਗਸਟਰ ਵਿੱਕੀ ਗੌਂਡਰ, ਨੀਟਾ ਦਿਓਲ ਅਤੇ ਗੁਰਪ੍ਰੀਤ ਸੇਖੋਂ ਆਦਿ ਨੂੰ ਗਾਲਾਂ ਕਢਵਾਉਣ ਤੋਂ ਬਾਅਦ ਵੀਡੀਓ ਸੋਸ਼ਲ Media ਤੇ ਵਾਇਰਲ ਕਰ ਦਿੱਤੀ ਗਈ ਸੀ। ਜਲੰਧਰ ਪੁਲਿਸ ਨੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਂ ਜੀ ਬੇਅੰਤ ਸਿੰਘ।
ਕੀ ਵਾਕਿਆ ਹੋਇਆ ਤੇਰੇ ਨਾਲ, ਕੀ ਕਰਨਾ ਹੋਇਆ?
ਮੈਨੂੰ ਜੀ ਆਪਣਾ ਮੇਰਾ ਅਗਵਾ ਕਰ ਲਿਆ ਸੀਗਾ,
ਕਿਹਨੇ ਕੀਤਾ ਸੀ?
ਕਰਵਾਇਆ ਸੀਗਾ ਵੀ ਸੁੱਖਾ ਕਾਹਲੋਂ ਗਰੁੱਪ ਨੇ।
ਕੀ ਕਾਰਨ ਸੀ?
ਕਾਰਨ ਜੀ ਆਪਣਾ Facebook 'ਤੇ Facebook ਵਾਰ ਚੱਲਦੀ ਸੀਗੀ ਗਰੁੱਪਾਂ ਦੀ, ਕੋਈ ਪੋਸਟਾਂ ਪਾਉਣ ਕਰਕੇ ਵੀ ਉਹ ਸਾਨੂੰ ਗਾਲਾਂ ਕੱਢਦੇ ਹੁੰਦੇ ਸੀ ਪਹਿਲਾਂ, ਸਾਨੂੰ ਵੀ ਮਜਬੂਰ ਹੋ ਕੇ ਮੁੜ ਕੇ ਉਹਨਾਂ ਨੂੰ ਵੀ ਕੱਢਣੀਆਂ ਪਈਆਂ। ਧਮਕੀਆਂ ਦਿੰਦੇ, ਮਾਰ ਦਿਆਂਗੇ, ਜਾਨ ਚੱਕ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਇਹਨਾਂ ਨੇ ਮੁੜ ਕੇ ਧੋਖੇ ਨਾਲ ਮੈਨੂੰ ਬੁਲਾ ਕੇ ਜਲੰਧਰ, ਉੱਥੇ ਮੈਨੂੰ ਨੇ ਅਗਵਾ ਕਰਕੇ ਅਤੇ ਆਪਦੇ ਥਾਂ 'ਤੇ ਲੈ ਗਏ, ਕੋਈ ਇਹਨਾਂ ਦਾ ਟਿਕਾਣਾ ਸੀਗਾ ਉੱਥੇ। ਪਹਿਲਾਂ ਤਾਂ ਇਹਨਾਂ ਮੇਰੇ ਕੁੱਟਮਾਰ ਕੀਤੀ ਅਤੇ ਉਹ ਤੋਂ ਬਾਅਦ ਮੇਰੇ ਕੱਪੜੇ ਲਵਾ ਕੇ ਇਹਨਾਂ ਨੇ ਮੈਨੂੰ ਮੇਰੀ Facebook ID ਤੋਂ ਲਾਈਵ ਕੀਤਾ ਅਤੇ ਉਹਦੇ ਤੋਂ ਇਹਨਾਂ ਨੇ ਵੀ ਜਿਹੜੇ ਉਹ ਬੰਦੇ ਸੀਗੇ, ਠੀਕ ਆ, ਗਰੁੱਪ ਦੇ, ਉਹਨਾਂ ਨੂੰ ਗਾਲਾਂ ਕਢਵਾਈਆਂ, ਠੀਕ ਹੈ ਜੀ, ਗੰਨ ਪੁਆਇੰਟ 'ਤੇ। ਇਹਨਾਂ ਨੇ ਆਹ ਗੱਲ ਕਹੀ ਵੀ ਜਿੱਥੇ ਤੂੰ ਚੁੱਪ ਹੋ ਗਿਆ, ਠੀਕ ਆ, ਉੱਥੇ ਅਸੀਂ ਘੋੜਾ ਨੱਪ ਦੇਣਾ, ਵੀ ਸਾਨੂੰ ਕੋਈ ਟੈਨਸ਼ਨ ਨਹੀਂ ਗੀ, ਠੀਕ ਆ, ਮਰਦਾ ਮਰੇ, ਵੀ ਸਾਨੂੰ ਕੋਈ ਪਰਵਾਹ ਨਹੀਂ ਇਹ ਗੱਲ ਦੀ। ਅਤੇ ਮੈਂ ਇਹਨਾਂ ਦੇ ਕਹਿਣ 'ਤੇ ਜਿੰਨਾ ਜਿੰਨਾ ਨੂੰ ਇਹਨਾਂ ਨੇ ਕਿਹਾ ਮੈਂ ਗਾਲਾਂ ਕੱਢਤੀਆਂ, ਜੋ ਵੀ ਇਹਨਾਂ ਨੇ ਕਿਹਾ ਮੈਂ ਉਹ ਬੋਲਤਾ, ਕਿਉਂਕਿ ਮੈਨੂੰ ਬੋਲਣਾ ਪੈਣਾ ਸੀਗਾ, ਠੀਕ ਹੈ ਜੀ। ਅਤੇ ਤਕਰੀਬਨ ਇਹਨਾਂ ਨੇ ਸਾਰਾ ਕੁਛ ਕਰ ਕਰਾ ਕੇ ਬਾਅਦ 'ਚ ਮੈਨੂੰ ਫੇਰ ਕੱਪੜੇ ਪਵਾ ਕੇ ਅਤੇ ਅੱਖਾਂ 'ਤੇ ਪੱਟੀ ਬੰਨ੍ਹ ਕੇ ਮੇਰੀ ਗੱਡੀ 'ਚ ਬਿਠਾ ਕੇ ਮੈਨੂੰ ਰਾਸਤੇ 'ਚ ਇਹਨਾਂ ਨੇ ਉਤਾਰਤਾ, ਗੱਡੀ ਦੇ ਤੀ, ਕਹਿੰਦੇ ਤੂੰ ਜਾ ਵਾਪਸ ਜਾ ਆਪਦਾ ਚੱਲ। ਅਤੇ ਮੈਂ ਤਕਰੀਬਨ 3 ਕੁ ਵਜੇ ਦੇ ਕਰੀਬ ਰਾਤ ਨੂੰ ਆਪਦੇ ਪਿੰਡ ਘਰ ਪਹੁੰਚ ਗਿਆ। ਘਰ ਪਹੁੰਚਣ ਤੋਂ ਬਾਅਦ ਸਵੇਰੇ ਮੈਂ ਉੱਠਿਆ ਅਤੇ ਇੱਥੇ ਸਰਕਾਰੀ ਹੋਸਪਿਟਲ, ਫਿਰ ਹੁਣ ਜਲੰਧਰ ਪੁਲਿਸ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਜੀ, ਮੈਨੂੰ ਹੁਣ ਵੀ ਫੋਨ ਆ ਰਹੇ ਆ ਉਹਨਾਂ ਦੇ, ਤਕਰੀਬਨ ਘੰਟਾ ਡੇਢ ਘੰਟਾ ਪਹਿਲਾਂ ਕਾਲ ਆ ਕੇ ਹਟੀ ਆ ਵੀ ਇੱਦਾਂ ਕਰਕੇ ਵੀ ਸਾਨੂੰ ਪਤਾ ਲੱਗ ਗਿਆ ਵੀ Media ਥਰੂ ਵੀ ਤੂੰ ਸਾਡੇ 'ਤੇ ਪਰਚਾ ਦੇ ਤਾ ਬਾਈ ਨੇਮ, ਠੀਕ ਹੈ ਜੀ, ਅਤੇ ਅਸੀਂ ਹੁਣ ਤੇਰੀਆਂ ਉਂਗਲਾਂ ਵੱਢ ਦਿਆਂਗੇ, ਠੀਕ ਹੈ, ਤੇਰਾ ਪਰਿਵਾਰ ਮਾਰ ਦਿਆਂਗੇ, ਆਪਦਾ ਬਚ ਕੇ ਰਹੀਂ, ਐਰਾ ਵਗੈਰਾ। ਪਹਿਲਾਂ ਤੈਨੂੰ ਛੱਡਤਾ ਸੀਗਾ ਅਤੇ ਹੁਣ ਨਹੀਂ ਛੱਡਣਾ।
ਡਿਵੀਜ਼ਨ ਨੰਬਰ 6 ਤੋਂ ਆਏ ਆ। ਉੱਥੇ ਇੱਕ ਗੁਰਦੁਆਰਾ ਸਿੰਘ ਸਭਾ ਦੇ ਕੋਲ ਇੱਕ ਅਲਟੋ ਕਾਰ ਵਾਲੇ ਇੱਕ ਬੰਦੇ ਦੇ ਕਿਡਨੈਪ ਕਰਕੇ ਲੈ ਗਏ ਸੀ। ਉਸ ਸੰਬੰਧੀ ਅਸੀਂ ਬਿਆਨ ਹਾਸਲ ਕਰਨ ਲਈ ਆਏ ਆ। ਜੋ ਕਾਰਵਾਈ ਬਣੂਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਮੋਗਾ ਤੋਂ ਬਿੱਟੂ ਪੂਰਬਾ ਦੀ ਰਿਪੋਰਟ, Punjab today.